ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Gurpreet Sandhu ਜੀ ਤੇ ਅੱਜ ਮਿੰਨੀ ਬਲੌਗ ਬਣਾਉਣ ਲੱਗਿਆ। ਅੱਜ ਖੜੇ ਆ ਜੀ ਪਿੰਡ ਘਣੀਆ ਤੇ ਜ਼ਿਲਾ ਫਰੀਦਕੋਟ, ਤਹਿਸੀਲ ਜੈਤੋ ਜੀ, ਤੇ ਸਵਰਗਵਾਸੀ ਸਰਦਾਰ ਗੁਰਦੇਵ ਸਿੰਘ ਦੀ ਯਾਦ ਨੂੰ ਸਮਰਪਿਤ ਤੀਜਾ ਕਬੂਤਰਬਾਜ਼ੀ ਵਾਲਾ ਮੁਕਾਬਲਾ ਕਰਵਾਇਆ ਜਾ ਰਿਹਾ ਸੀ ਕਿ ਬਵੰਜਾ ਸੌ ਮੁੱਢ ਰੱਖ ਕੇ ਬਾਜੀ ਕਰਵਾਈ ਗਈ ਸੀ, ਜਿਹਦੇ ਵਿੱਚ ਪਹਿਲਾ ਇਨਾਮ ਨਵਾਂ ਸਪਲੈਂਡਰ ਮੋਟਰਸਾਈਕਲ ਪਲੱਸ ਦੋ ਲੱਖ ਰੁਪਈਆ, ਦੂਸਰਾ ਇਨਾਮ ਸੀਡੀ ਡੀਲਕਸ ਮੋਟਰਸਾਈਕਲ ਪਲੱਸ ਦੋ ਲੱਖ ਰੁਪਈਆ, ਤੀਸਰਾ ਇਨਾਮ ਫਰਿੱਜ ਪਲੱਸ ਦੋ ਲੱਖ ਰੁਪਈਆ, ਜਿਹੜਾ ਕਿ ਆਪਣੇ ਪਿੰਡ ਦੇ ਮੁੰਡੇ ਬਾਜੀ ਮਾਰ ਗਏ ਸੀ। ਬਹੁਤ ਬਹੁਤ ਮੁਬਾਰਕਾਂ ਸਿਕੰਦਰ ਸਿੰਘ ਦੇ ਬੇਟੇ ਨੂੰ ਤੇ ਸਿਕੰਦਰ ਸਿੰਘ ਨੂੰ, ਆਪਣੇ ਨੇੜਲੇ ਪਿੰਡਾਂ ਦਾ ਨਾਮ ਰੌਸ਼ਨ ਕੀਤਾ। ਗਵਾਂਢ ਪਿੰਡ ਦੇ ਵਿੱਚ ਬਾਜੀ ਸੀਗੀ ਜੀ ਤੇ ਧੁੱਪ ਬਹੁਤ ਸੀ, ਘੱਟੋ ਘੱਟ ਅੜਤਾਲੀ ਡਿਗਰੀ ਸੈਲਸੀਅਸ ਤਾਪਮਾਨ ਸੀ। ਤੇ ਇਸ ਤਰ੍ਹਾਂ ਦੀਆਂ ਬਲੌਗ ਵੇਖਣ ਲਈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਫੋਲੋ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਕਿਉਂਕਿ ਇਸ ਨਾਲ ਸਾਨੂੰ ਹੌਸਲਾ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਦਾ ਖੁਸ਼ ਰਹੋ ਜੀ।